ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੀ ਹੋਸਟ ਨੀਲਮ ਕੌਰ ਤੇ ਮੈਂ tv84 ਦੇ ਸਾਰੇ ਦਰਸ਼ਕਾਂ ਤੇ ਸਰੋਤਿਆਂ ਦਾ ਦਿਲੀ ਸਵਾਗਤ ਕਰਦੀ ਹਾਂ ਪ੍ਰੋਗਰਾਮ ਸੱਚੋ ਸੱਚ ਵਿੱਚ। ਰੋਜ਼ਾਨਾ ਦੀ ਤਰ੍ਹਾਂ ਤੁਹਾਡੇ ਤੇ ਸਾਡੇ ਹਰਮਨ ਪਿਆਰੇ ਡਾਕਟਰ ਅਮਰਜੀਤ ਸਿੰਘ ਜੀ ਮੇਰੇ ਨਾਲ ਬੈਠੇ ਹੋਏ ਨੇ। ਆਓ ਨਾਲ ਮਿਲ ਕੇ ਪ੍ਰੋਗਰਾਮ ਸ਼ੁਰੂ ਕਰਦੇ ਹਾਂ। ਜੀ doctor Sahib, welcome to our show.
Thank you so much.
ਜੀ ਡਾਕਟਰ ਸਾਹਿਬ, ਅੱਜ 29 ਦਸੰਬਰ 2015, 14 ਪੋਹ ਨਾਨਕਸ਼ਾਹੀ ਸੰਮਤ 547 ਦਾ ਦਿਨ ਹੈ ਤੇ ਡਾਕਟਰ ਸਾਹਿਬ, ਪ੍ਰੋਗਰਾਮ ਦੇ ਸ਼ੁਰੂ ਵਿੱਚ ਤੁਸੀਂ ਅੱਜ ਕਿਹੜੇ ਅਹਿਮ ਮੁੱਦੇ ਸਾਡੇ ਦਰਸ਼ਕਾਂ ਨਾਲ ਸਾਂਝੇ ਕਰਨ ਜਾ ਰਹੇ ਹੋ?
ਦੇਖੋ, ਅੱਜ ਜਿਹੜਾ ਪਹਿਲਾ ਇਸ਼ੂ ਅਸੀਂ ਟੱਚ ਕਰ ਰਹੇ ਹਾਂ, ਇਹ ਥੋੜਾ ਜਿਹਾ ਸੰਵੇਦਨਸ਼ੀਲ ਹੈ, ਥੋੜਾ ਜਿਹਾ ਹੀ ਨਹੀਂ, ਕਾਫੀ ਸੰਵੇਦਨਸ਼ੀਲ ਹੈ।
ਜੀ।
ਇਸ ਦੇ ਕੁਝ ਸ਼ਬਦ ਜਿਹੜੇ ਕਿ ਮੈਂ ਵੈਸੇ ਵਿਚਾਰ ਕਰਨ 'ਚ ਹਿਚਕਿਚਾਉਂਦਾ, ਪਰ ਕਿਉਂਕਿ ਖਬਰ ਬੜੀ ਅਹਿਮ ਹੈ ਔਰ ਇਸ ਨਾਲ ਜੁੜਿਆ ਹੋਇਆ ਸਭ ਕੁਝ ਸਾਨੂੰ ਦਰਸ਼ਕਾਂ ਸਰੋਤਿਆਂ ਦੇ ਗਿਆਨ ਦੇ ਲਈ, ਕਿਉਂਕਿ ਜਦੋਂ ਤੁਸੀਂ ਪਾਸਟ ਹਿਸਟਰੀ ਜਾਂ ਬੀਤੇ ਇਤਿਹਾਸ ਜਿਹੜਾ 20ਵੀਂ ਸਦੀ ਦਾ ਹੈ ਉਸ ਦੇ ਜ਼ੁਲਮ ਦੇਖਦੇ ਹੋ, atrocites ਦੇਖਦੇ ਹੋ, ਔਰ ਜਦੋਂ ਜੰਗਾਂ ਹੁੰਦੀਆਂ ਨੇ, ਉਹ ਵਰਲਡ war ਹੋਣ ਜਾਂ ਮੁਲਕਾਂ ਦੇ ਆਪਸੀ ਜਿਹੜੇ ਤਕਰਾਰ ਤੋਂ ਬਾਅਦ ਪੈਦਾ ਹੋਈ ਕੋਈ ਵੀ ਸਥਿਤੀ ਹੋਏ, ਕਿਵੇਂ ਔਰਤਾਂ ਨੂੰ ਇੱਕ ਜੰਗੀ ਬੂਟੀ ਦੇ ਤੌਰ ਤੇ, ਕਿ ਕਿਵੇਂ war ਬੂਟੀ, ਕਿ ਲੁੱਟ ਦਾ ਮਾਲ ਔਰ ਅਪਮਾਨਿਤ ਕਰਨ ਔਰ ਦੁਸ਼ਮਣ ਦਾ ਮਨੋਬਲ ਤੋੜਨ ਦੇ ਲਈ ਇਸਤੇਮਾਲ ਕੀਤਾ ਜਾਂਦਾ ਹੈ।
ਜੀ।
ਬੇਸ਼ੱਕ 7-8 ਹਜ਼ਾਰ ਸਾਲ ਦੇ ਮਨੁੱਖੀ ਇਤਿਹਾਸ 'ਚ ਕਬੀਲਿਆਂ ਦਾ ਇਹ ਵਿਹਾਰ ਰਿਹਾ, ਪਰ ਕਿਸ ਕਿਸਮ ਦਾ ਵਿਹਾਰ 20ਵੀਂ ਸਦੀ ਦੇ ਵਿੱਚ, ਜੇ ਅਸੀਂ ਦੂਸਰੀ ਸੰਸਾਰ ਜੰਗ ਦੀ ਗੱਲ ਕਰੀਏ ਤੇ ਕਿਵੇਂ ਦੁਸ਼ਮਣ ਤਾਕਤਾਂ ਨੇ ਇੱਕ ਦੂਸਰੇ ਦੇ ਨਾਲ ਕੀਤਾ, ਔਰ ਇਸ ਦੇ ਵਿੱਚ ਸਭ ਤੋਂ ਜ਼ਿਆਦਾ ਬਦਨਾਮ ਜਿਹੜੀ ਹੋਈ ਕੰਟਰੀ ਉਹ japan ਹੈ।
ਜੀ।
ਕਿਉਂਕਿ ਜਾਪਾਨੀਆਂ ਦੇ ਜਦੋਂ ਤੁਸੀਂ ਸੱਭਿਆਚਾਰ ਬਾਰੇ ਦੇਖਦੇ ਹੋ ਜਾਂ ਉਹਨਾਂ ਦੇ ਅਦਰਵਾਈਜ਼ ਕੁਝ ਸੂਖਮ ਜਿਹੜੇ ਉਹਨਾਂ ਦੇ ਟੇਸਟ ਨੇ, ਉਹਨਾਂ ਦਾ ਕੋਈ ਜਾਪਾਨੀ ਘਰ ਐਸਾ ਨਹੀਂ ਜਿੱਥੇ ਫੁੱਲ ਨਾ ਹੋਣ। ਉਹਨਾਂ ਦੀ ਜਿਹੜੀ ਚਾਹ ਦਾ ਕਨਸੈਪਟ ਵੀ ਹੈ ਉਹ ਇੱਕ ਇਕਾਂਤ ਦੇ ਵਿੱਚ, ਕਿਉਂਕਿ ਬੁੱਧ ਧਰਮ ਦਾ ਵੱਡਾ ਇੰਪੈਕਟ ਰਿਹਾ। ਔਰ ਮੈਂ ਸਮਝਦਾ ਵੀ ਕਈ ਵਾਰ ਪ੍ਰੋਫੈਸਰ ਪੂਰਨ ਸਿੰਘ, ਜਿਨ੍ਹਾਂ ਨੂੰ ਅਸੀਂ ਬਹੁਤ ਐਡਮਾਇਰ ਕਰਦੇ ਹਾਂ ਔਰ ਸਿੱਖਾਂ ਦੇ ਬਹੁਤ ਵੱਡੇ ਉਹ ਸ਼ਾਇਰ ਔਰ ਫਿਲਾਸਫਰ ਹੋਏ ਨੇ, ਔਰ 1920ਵਿਆਂ ਦੇ ਵਿੱਚ ਜਾਂ ਅਰਲੀ 30s 'ਚ ਵੀ ਉਹ japan ਪੜ੍ਹਨ ਦੇ ਲਈ ਆਏ ਔਰ japan ਦੀ ਸੋਝ ਔਰ ਸਹਿਜ ਦੋਨੋਂ ਬਾਰੇ ਜਿੰਨਾ ਕੁਝ ਉਹਨਾਂ ਨੇ ਲਿਖਿਆ, ਜੇ ਕਿਤੇ ਸਰਦਾਰ ਪ੍ਰੋਫੈਸਰ ਪੂਰਨ ਸਿੰਘ 1939 ਤੋਂ 1945 ਦੇ ਦੌਰ 'ਚ ਜਦੋਂ ਕਿ japan ਦੂਸਰੇ ਸੰਸਾਰ ਜੰਗ 'ਚ ਸ਼ਾਮਲ ਹੋਇਆ ਔਰ ਕਿਸ ਕਿਸਮ ਦਾ ਇੰਪੀਰੀਅਲਿਜ਼ਮ japan ਨੇ ਦਿਖਾਇਆ, ਉਹ ਜਿਉਂਦੇ ਹੁੰਦੇ ਤਾਂ ਉਹਨਾਂ ਨੂੰ ਬਹੁਤ ਧੱਕਾ ਲੱਗਣਾ ਸੀ, ਕਿਉਂਕਿ ਉਹਨਾਂ ਨੇ ਜੋ ਵੀ ਬਚਪਨ 'ਚ ਮੈਂ ਦੇਖਦਾ ਕਿ japan ਦੇ ਜਿਹੜੇ ਸੋਝ ਔਰ ਸਹਿਜ ਦੋਨਾਂ ਬਾਰੇ ਹੀ ਮੇਰੇ ਵਿਚਾਰ ਬਣੇ, ਉਹ ਪ੍ਰੋਫੈਸਰ ਪੂਰਨ ਸਿੰਘ ਦੀਆਂ ਲਿਖਤਾਂ ਤੋਂ ਹੀ ਬਣੇ।
ਜੀ।
ਜਿਵੇਂ ਉਹਨਾਂ ਨੇ ਜਾਪਾਨੀ ਸੱਭਿਆਚਾਰ, ਉਸ ਦੀ ਸੂਖਮਤਾ, ਉਸ ਦੇ ਪਿੱਛੇ ਲੁਕਿਆ ਅਧਿਆਤਮ ਔਰ ਉਹਨਾਂ ਲੋਕਾਂ ਦਾ ਜਿਹੜਾ ਕਿਸ ਕਿਸਮ ਦਾ ਆਪਣੇ ਆਲੇ ਦੁਆਲੇ ਦੇ ਨਾਲ, ਕੁਦਰਤ ਦੇ ਨਾਲ ਪਿਆਰ ਹੈ। ਸੋ ਕਈ ਵਾਰੀ ਉਸ ਗੱਲ ਨੂੰ ਦੇਖਦਿਆਂ ਇਹ ਯਕੀਨ ਨਹੀਂ ਹੁੰਦਾ ਕਿ japan ਦੀ ਫੌਜ ਨੇ ਚੀਨ ਦੇ ਵਿੱਚ ਜਾ ਕੇ, korea ਦੇ ਵਿੱਚ ਔਰ ਈਵਨ ਇੰਡੋਨੇਸ਼ੀਆ ਜਾਂ ਤਾਈਵਾਨ ਬੇਸ਼ੱਕ ਜਿਹੜਾ ਉਦੋਂ ਤੱਕ ਚੀਨ ਦਾ ਹਿੱਸਾ ਸੀ, ਕਿਸ ਕਿਸਮ ਦੀਆਂ atrocites ਕੀਤੀਆਂ, ਕਿਸ ਕਿਸਮ ਦੇ ਉਹਨਾਂ ਨੇ ਜ਼ੁਲਮ ਕੀਤੇ, ਇਹ ਕਾਬਲੇ ਯਕੀਨ ਨਹੀਂ।
ਜੀ।
ਪਰ ਕਿਉਂਕਿ ਹੁਣ ਇਤਿਹਾਸ ਇੱਕ ਆਪਣਾ ਮੋੜ ਲੈ ਰਿਹਾ, ਔਰ ਇਸ ਤੋਂ ਪਹਿਲਾਂ ਕਿ ਮੈਂ ਇਸ ਖਬਰ ਬਾਰੇ ਗੱਲ ਕਰਾਂ, sikh ਰਹਿਤ ਮਰਿਆਦਾ 'ਚ ਹੁਣ ਬੇਸ਼ੱਕ ਇਸ ਨੂੰ ਬਦਲ ਦਿੱਤਾ ਗਿਆ ਹੈ, ਕਿਉਂਕਿ ਪਤਾ ਨਹੀਂ ਇਸ ਦਾ ਕਿੰਨਾ ਵੱਡਾ ਜਾਂ sikh ਨੁਕਤਾ ਨਿਗਾਹ ਤੋਂ ਇਹ ਕਿੰਨੀ ਵੱਡੀ ਗੱਲ ਸੀ ਸਾਡੀ ਮਰਿਆਦਾ 'ਚ ਜਿਹੜੀ ਔਰਤਾਂ ਨੂੰ ਪ੍ਰੋਟੈਕਸ਼ਨ ਸੀ, ਦੁਸ਼ਮਣ ਦੀਆਂ ਔਰਤਾਂ ਨੂੰ।
ਜੀ।
ਕਿਉਂਕਿ ਜਿਵੇਂ ਮੈਂ ਕਿਹਾ ਕਿ ਜਿਹੜਾ ਜਦੋਂ ਵੀ ਇੱਕ ਫੌਜ ਜਿਹੜੀ ਹੈ ਉਹ ਦੂਸਰੇ ਦੇ ਉੱਤੇ ਹਾਵੀ ਹੁੰਦੀ ਸੀ, ਦੂਸਰੇ ਦੁਸ਼ਮਣ ਦੀ ਟੈਰੀਟਰੀ 'ਚ ਜਾ ਕੇ ਉਹਨਾਂ ਦੇ ਲਈ ਮਜ਼ਹਬ ਜਿਹੜਾ ਹੈ, ਧਰਮ ਕੋਈ ਅਰਥ ਨਹੀਂ ਸੀ ਰੱਖਦਾ, ਔਰਤਾਂ ਲੁੱਟ ਦਾ ਮਾਲ ਸੀ। ਔਰ ਇਸ ਦਾ ਇੱਕ ਸਬੂਤ ਅਸੀਂ ਗੁਰੂ ਨਾਨਕ ਸਾਹਿਬ ਦੀ ਬਾਣੀ ਦੇ ਵਿੱਚ ਦੇਖਦੇ ਹਾਂ। ਉਹਨਾਂ ਦੇ ਜੀਵਨ ਕਾਲ 'ਚ ਹੀ ਗੁਰੂ ਨਾਨਕ ਸਾਹਿਬ ਦੇ 1526 ਦੇ ਵਿੱਚ ਬਾਬਰ ਹਮਲਾਵਰ ਹੁੰਦਾ ਹੈ। ਉਸ ਵੇਲੇ ਦਿੱਲੀ ਤਖਤ ਦੇ ਉੱਤੇ ਲੋਧੀ ਪਠਾਣਾਂ ਦਾ ਰਾਜ ਸੀ ਜਿਹੜੇ ਮੁਸਲਮਾਨ ਸਨ, ਪਰ ਜੋ ਕੁਛ ਬਾਬਰ ਦੀ ਫੌਜ ਨੇ ਐਮਨਾਬਾਦ ਸ਼ਹਿਰ ਜਾਂ ਜਿੱਧਰ ਜਿੱਧਰ ਉਹ ਵਧੀ ਔਰਤਾਂ ਦੇ ਨਾਲ ਕੀਤਾ, ਉਹ ਹਿੰਦੂ ਔਰਤਾਂ ਸਨ, ਉੱਚੀ ਜਾਤ ਦੀਆਂ ਸਨ, ਨੀਵੀਂ ਜਾਤ ਦੀਆਂ ਸਨ ਜਾਂ ਮੁਸਲਮਾਨ ਔਰਤਾਂ ਸਨ, ਉਸ ਨੂੰ ਗੁਰੂ ਨਾਨਕ ਸਾਹਿਬ ਨੇ ਉਸ ਪੀੜ ਨੂੰ ਬਿਆਨਿਆ।
ਜੀ।
ਔਰ ਜਦੋਂ ਗੁਰੂ ਸਾਹਿਬ ਇਹ ਫਰਮਾਉਂਦੇ ਨੇ ਕਿ ਮੁਸਲਮਾਨੀਆਂ ਪੜ੍ਹੇ ਕਤੇਬਾਂ, ਕਸ਼ਟ ਮੇ ਕਰੈ ਖੁਦਾਏ ਵੇ ਲਾਲੋ, ਜਾਤ ਸਨਾਤੀ ਹੋਰ ਹਿੰਦਵਾਣੀਆਂ, ਇਹ ਵੀ ਲੇਖੈ ਲਾਏ ਵੇ ਲਾਲੋ। ਔਰ ਉਹ ਵੇਰਵੇ ਦੇ ਨਾਲ ਹੈ ਕਿ ਕਿਵੇਂ ਉਹ ਔਰਤਾਂ ਜਿਹੜੀਆਂ ਕਿ ਆਪਣੇ ਪਤੀਆਂ ਦੇ ਨਾਲ ਮਹਿਲਾਂ ਦੇ ਵਿੱਚ ਸੌਂਦੀਆਂ ਸਨ, ਗਰੀ ਛੁਹਾਰੇ ਖਾਂਦੀਆਂ, ਮਾਨਣ ਸੇਜੜੀਆਂ, ਕਿਵੇਂ ਅੱਜ ਉਹ ਬੇਪਤ ਹੋ ਰਹੀਆਂ ਨੇ, ਕਿਵੇਂ ਅੱਜ ਧਨ ਜੋਬਨ ਦੋਏ ਵੈਰੀ ਹੋਏ, ਉਹਨਾਂ ਦਾ ਜੋਬਨ, ਉਹਨਾਂ ਦੀ ਖੂਬਸੂਰਤੀ ਉਹਨਾਂ ਦੀ ਵੈਰੀ ਬਣੀ ਹੈ, ਕਿਵੇਂ ਉਹਨਾਂ ਦੇ ਸਿਰ ਤੋਂ ਜਿਹੜਾ ਹੈ ਉਹ ਕੱਪੜਾ ਨਹੀਂ ਹੈ, ਕਿਵੇਂ ਉਹਨਾਂ ਦੇ ਕੱਪੜੇ ਫਟੇ ਹੋਏ ਨੇ, ਔਰ ਕਿਵੇਂ ਉਹਨਾਂ ਨੂੰ ਜਿਹੜਾ ਦੁਸ਼ਮਣ ਉਹ ਸਿਲਕ ਦੇ ਨਾਲ, ਰੱਸੀ ਦੇ ਨਾਲ ਬੰਨ੍ਹ ਕੇ ਗਲ ਵਿੱਚ ਆਵੇ ਧੂੜ ਚਾਰ ਚਫੇਰੇ ਘੱਟੈ ਔਰ ਉਹਨਾਂ ਨੂੰ ਘੜੀਸ ਕੇ ਲਿਜਾਇਆ ਜਾ ਰਿਹਾ ਹੈ। ਔਰ ਇਸ ਸਾਰੇ ਨੂੰ ਅਸੀਂ ਦੇਖਦੇ ਹਾਂ ਕਿ ਲਗਾਤਾਰਤਾ ਨਾਲ ਜਦੋਂ ਤੱਕ ਦਸਵੇਂ ਪਾਤਸ਼ਾਹ ਦਾ ਸਾਜਿਆ ਖਾਲਸਾ ਪੰਥ ਇਸ ਜ਼ੁਲਮ ਦੇ ਖਿਲਾਫ ਖਲੋਂਦਾ, ਜਿੱਥੇ ਕਿ ਨਾ ਸਿਰਫ ਆਨ ਅਣਖ ਦੇ ਲਈ, ਔਰ ਇਹ ਇੱਕ ਮੁੱਢਲੇ ਤੌਰ ਦੇ ਉੱਤੇ sikh ਰਵਾਇਤ, sikh ਵੈਲਿਊ ਸਿਸਟਮ ਔਰ sikh ਰਹਿਤ ਮਰਿਆਦਾ ਦਾ ਦਸਵੇਂ ਪਾਤਸ਼ਾਹ ਨੇ ਹਿੱਸਾ ਬਣਾ ਦਿੱਤਾ ਹੈ, ਤਾਂ ਕਿ ਜੋ ਜਿਹਾ ਵਰਤਾਰਾ ਦੁਸ਼ਮਣ ਕਰਦਾ ਔਰਤਾਂ ਦੇ ਨਾਲ, ਜਦੋਂ sikh ਵਿਕਟੋਰੀਅਸ ਹੋਣਗੇ, ਜਿੱਤਣਗੇ, ਜੰਗ ਦੇ ਮੈਦਾਨ ਦੇ ਵਿੱਚ ਉਤਰਨਗੇ, ਉਦੋਂ ਕਿਸ ਕਿਸਮ ਦਾ ਇਹਨਾਂ ਦੇ ਸਾਹਮਣੇ ਵੀ ਉਹੀ ਕਿਤੇ ਯਾਰਡ ਸਟਿਕ ਨਾ ਬਣ ਜਾਏ ਜਿਹੜਾ ਕਿ ਦੁਸ਼ਮਣ ਦਾ ਹੈ।
ਜੀ।
ਔਰ ਇਹ ਦੁਸ਼ਮਣ ਦੀਆਂ ਔਰਤਾਂ ਨੂੰ, ਜ਼ਾਹਰ ਹੈ ਮੁਸਲਮਾਨਾਂ ਦੇ ਲਈ ਸ਼ਬਦ ਤੁਰਕ ਵੀ ਇਸਤੇਮਾਲ ਕੀਤਾ ਜਾਂਦਾ ਸੀ ਔਰ ਮੁਸਲਮਾਨ ਔਰਤਾਂ ਦੇ ਲਈ ਤੁਰਕਣੀ ਸ਼ਬਦ ਜਿਹੜਾ ਹੈ ਇਸਤੇਮਾਲ ਹੁੰਦਾ ਸੀ ਉਸ ਵੇਲੇ ਦੀ ਪੰਜਾਬੀ ਦੇ ਵਿੱਚ। ਔਰ ਇਹ ਗੱਲ ਜਿਸ ਨੂੰ ਅੱਜ ਮਰਿਆਦਾ ਦੇ ਵਿੱਚ ਅਸੀਂ ਇੱਕ ਡਿਫਰੈਂਟ ਜਿਹੜਾ ਉਹ ਵਰਡ ਦਿੱਤਾ ਹੈ, ਜਦੋਂ ਚਾਰ ਕੁਰਹਿਤਾਂ ਦਾ ਜ਼ਿਕਰ ਹੁੰਦਾ ਅੱਜ ਤੇ ਇਹ ਪਰ ਪੁਰਸ਼ ਪਰ ਇਸਤਰੀ ਦਾ ਸੰਗ ਨਾ ਕਰਨਾ, ਇਹ ਇੱਕ ਚੌਥੀ ਕੁਰਹਿਤ ਹੈ ਕਿ ਇਸ ਕਤਲ ਨਾ ਕਰਨੇ, ਤਮਾਕੂ ਦਾ ਇਸਤੇਮਾਲ ਨਾ ਕਰਨਾ, ਕੁੱਠਾ ਨਾ ਖਾਣਾ ਔਰ ਪਰ ਪੁਰਸ਼ ਪਰ ਇਸਤਰੀ।
ਜੀ।
ਪਰ ਜਦੋਂ ਅਸੀਂ ਓਰੀਜਨਲ ਰਹਿਤ ਮਰਿਆਦਾ ਦੇਖਦੇ ਹਾਂ ਜਾਂ ਦੂਸਰਾ, ਕਿਉਂਕਿ ਇਹ ਜਿਹੜੀ ਹਦਾਇਤਾਂ ਨੇ ਇਹ ਤਾਂ ਆਲਰੇਡੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਰਾਹੀਂ ਐਸਟੈਬਲਿਸ਼ ਸੀ ਕਿ sikh ਨੇ ਜਿਹੜਾ ਉਹ ਕਿਸ ਕਿਸਮ ਦਾ ਉਹਦਾ ਇਖਲਾਕ ਹੋਣਾ ਚਾਹੀਦਾ ਹੈ ਔਰ ਕਿਵੇਂ ਉਸ ਦਾ ਆਚਰਣ ਕਿੰਨਾ ਉੱਚਾ ਹੋਣਾ ਚਾਹੀਦਾ ਹੈ। ਸੋ ਇਸ ਮਰਿਆਦਾ ਦੇ ਵਿੱਚ ਜਿਹੜੀ ਇਹ ਚੌਥੀ ਕੁਰਹਿਤ ਸੀ ਉਹ ਸੀ ਤੁਰਕਣੀ ਦਾ ਸੰਗ ਨਾ ਕਰਨਾ।
ਜੀ।
ਹੁਣ ਕਈਆਂ ਨੂੰ ਸ਼ਾਇਦ ਉਸ ਜ਼ਮਾਨੇ ਜਾਂ ਬਾਅਦ ਦੇ ਵਿੱਚ ਜਦੋਂ ਇਹ ਤਬਦੀਲ ਕੀਤਾ ਗਿਆ ਲੱਗਾ ਹੋਣਾ ਕਿ ਜੀ ਇਹ ਤਾਂ ਜਿਵੇਂ ਕੋਈ ਡਿਸਕ੍ਰਿਮੀਨੇਸ਼ਨ ਹੈ ਜਾਂ ਤੁਰਕ ਔਰਤਾਂ ਨੂੰ ਜਾਂ ਮੁਸਲਮਾਨ ਔਰਤਾਂ ਨੂੰ ਕੋਈ ਨੀਵਾਂ, ਪਰ ਜੇ ਇਸ ਦਾ ਤੁਸੀਂ ਪਿਛੋਕੜ ਦੇਖਣਾ ਹੈ, ਔਰ ਮੈਂ ਸਮਝਦਾ ਹਾਂ ਵੀ 3 ਸਦੀਆਂ ਪਹਿਲਾਂ, ਔਰ ਜਦੋਂ ਅਸੀਂ ਹੁਣ ਇਸ ਖਬਰ ਦਾ ਜ਼ਿਕਰ ਕਰਾਂਗੇ ਜੋ ਦੂਸਰੇ ਸੰਸਾਰ ਜੰਗ ਦੇ ਦੌਰਾਨ ਹੋਇਆ, ਤੇ ਇਹਨੂੰ ਜੇ ਤੁਸੀਂ ਟਾਈਮ ਜ਼ੋਨ 'ਚ 3 ਸਦੀਆਂ ਪਹਿਲਾਂ ਜਾ ਕੇ ਦੇਖੋ ਕਿ ਦਸਵੇਂ ਪਾਤਸ਼ਾਹ ਦਾ ਇਹ ਹਦਾਇਤਨਾਮਾ ਕਿਸ ਕਦਰ ਦੁਸ਼ਮਣ ਦੀਆਂ ਔਰਤਾਂ ਨੂੰ ਪ੍ਰੋਟੈਕਸ਼ਨ ਦਿੰਦਾ ਸੀ, ਉੱਦਾਂ ਦਾ ਕੁਝ ਜਿਹੜਾ ਈਵਨ 20ਵੀਂ ਸਦੀ ਦੇ ਵਿੱਚ ਵੀ ਪੋਸੀਬਲ ਨਹੀਂ ਹੋ ਸਕਿਆ। ਔਰ ਇਸ ਨਾਲ ਇੱਕ ਜੁੜੀ ਮੈਂ ਸਾਖੀ ਜਾਂ ਇੱਕ ਜਿਹੜੀ ਹਿਸਟੋਰੀਕਲ ਇਵੈਂਟ ਦਾ ਜ਼ਿਕਰ ਵੀ ਮੈਂ ਕਰਦੇ ਹਾਂ ਤਾਂ ਕਿ ਇਹ ਜੋ ਕੁਝ ਇਸ ਖਬਰ ਚੋਂ ਨਿਕਲਦਾ ਹੈ, ਔਰ ਮੈਂ ਇਸ ਨੂੰ ਜਦੋਂ ਇੱਕ sikh ਦੇ ਨਾਤੇ ਦੇਖਦਾ ਹਾਂ ਔਰ sikh ਫੌਜ ਦਾ ਦੁਨੀਆ ਦੇ ਵਿੱਚ ਕਿਤੇ ਵੀ ਜਿਹੜਾ ਕਿਰਦਾਰ ਰਿਹਾ ਉਸ ਦੇ ਪਿੱਛੇ ਉਹ ਖਾਲਸਾਈ ਰਹਿਤ, ਉਹ ਦਸਵੇਂ ਪਾਤਸ਼ਾਹ ਦੀ ਹਦਾਇਤ ਰਹੀ ਹੈ। ਕਿਉਂਕਿ ਅਸੀਂ ਦੇਖਦੇ ਹਾਂ ਕਿ ਇੱਕ ਪਿੰਡ ਬਜਰੌੜ ਨਾਂ ਦਾ ਜਿਹੜਾ ਕਿ ਅਨੰਦਪੁਰ ਸਾਹਿਬ ਦੇ ਰਸਤੇ ਵਿੱਚ ਪੈਂਦਾ ਸੀ, ਜਦੋਂ ਵੀ sikh ਸੰਗਤ ਨੇ ਉੱਥੋਂ ਦੀ ਲੰਘਣਾ, ਜਿਹੜੇ ਦੂਰ ਦੁਰਾਡਿਓਂ ਕੋਈ ਕਾਬਲ, ਕੰਧਾਰ, ਕੋਈ ਸਿੰਧ, ਅਸਾਮ ਤੋਂ ਆਉਂਦੀਆਂ ਸਨ ਗਿਫਟਸ ਲੈ ਕੇ, ਕੋਈ ਕੀਮਤੀ ਜਿਹੜੇ ਨੇ ਉਹ ਦਸਵੰਧ ਭੇਟ ਹੈ ਜਾਂ ਕੀਮਤੀ ਹੋਰ ਸ਼ੈਆਂ ਨੇ, ਤੇ ਉਸ ਇਲਾਕੇ ਦੇ ਬਜਰੂੜ ਔਰ ਉਸ ਇਲਾਕੇ ਚੋਂ ਰੰਗੜਾਂ ਦਾ ਇਲਾਕਾ ਸੀ, ਉਹ ਸੰਗਤ ਨੂੰ ਲੁੱਟ ਲੈਂਦੇ ਸੀ।
ਜੀ।
ਔਰ ਉਹਨਾਂ ਨੂੰ ਫਿਰ ਤੋਰ ਦਿੰਦੇ ਸੀ ਉਧਰ ਨੂੰ ਸਾਰਾ ਮਾਲ ਅਸਬਾਬ ਖੋਹ ਕੇ। ਔਰ ਇਹ ਕਾਫੀ ਦੇਰ ਇਹ ਵਰਤਾਰਾ ਰਿਹਾ ਔਰ ਫਿਰ ਇਸ ਕਿਸਮ ਦੀ ਘਟਨਾ ਆਉਂਦੀ ਹੈ ਵੀ ਇੱਕ ਵਾਰ ਇਵੇਂ ਹੀ ਸੰਗਤ ਆਈ, ਉਦੋਂ ਖਾਲਸੇ ਦੀ ਸਾਜਨਾ ਹੋ ਚੁੱਕੀ ਸੀ ਔਰ ਦਸਵੇਂ ਪਾਤਸ਼ਾਹ ਨੇ ਜਿਹੜਾ ਇਸ ਗੱਲ ਦੇ ਉੱਤੇ ਉਹਨਾਂ ਨੂੰ ਲਲਕਾਰਿਆ, ਵੰਗਾਰਿਆ ਬਾਕੀਆਂ ਨੂੰ ਵੀ ਕਿ ਜੋ ਵੀ ਆਉਂਦਾ ਹੈ ਕਹਿੰਦਾ ਹੈ ਕਿ ਵੀ ਰੰਗੜਾਂ ਨੇ ਸੰਗਤ ਲੁੱਟੀ ਹੈ, ਤੁਹਾਡਾ ਕਿਰਦਾਰ ਕਿੱਥੇ ਹੈ? ਤੁਸੀਂ ਆਪਣੀ ਜਿਹੜੀ ਅਣਖ ਔਰ ਆਬਰੂ ਔਰ ਆਪਣੀ ਜੋ ਤੁਹਾਡੀਆਂ ਗਿਫਟਸ ਨੇ ਉਹਨਾਂ ਦੀ ਤੁਸੀਂ ਪ੍ਰੋਟੈਕਸ਼ਨ ਕਿਉਂ ਨਹੀਂ ਕਰ?
ਜੀ
ਔਰ ਉਦੋਂ ਤੱਕ ਸਾਹਿਬਜ਼ਾਦਾ ਅਜੀਤ ਸਿੰਘ, ਔਰ ਇਹ ਗੱਲ ਮੈਂ ਹਿਊਸਟਨ ਦੇ ਦੀਵਾਨ 'ਚ ਵੀ ਕਹੀ ਸੀ ਕਿ ਜਦੋਂ ਟ੍ਰੇਨਿੰਗ ਹੁੰਦੀ ਹੈ ਜਿਹੜੀ, ਸਾਹਿਬਜ਼ਾਦਾ ਅਜੀਤ ਸਿੰਘ ਬੇਸ਼ੱਕ ਚਮਕੌਰ ਦੀ ਜੰਗ 'ਚ ਜਿਸ ਬਹਾਦਰੀ ਨਾਲ ਜ਼ਿਕਰ ਜਿਵੇਂ ਹੁੰਦਾ ਹੈ ਕਿ 360 ਦੇ ਕਰੀਬ ਫੱਟ ਉਹਨਾਂ ਦੇ ਸਰੀਰ ਤੇ ਲੱਗੇ ਸਨ, ਪਰ ਉਹਨਾਂ ਦੀ ਜੰਗ ਦੇ ਮੈਦਾਨ ਵਿੱਚ ਜਿਹੜਾ ਟ੍ਰੇਨਿੰਗ ਦਾ ਪਾਰਟ ਹੈ ਉਹ ਤਾਂ 12-13 ਸਾਲ ਦੀ ਉਮਰ 'ਚ ਹੀ ਸ਼ੁਰੂ ਹੋ ਗਿਆ ਸੀ। ਸੋ 13-14 ਸਾਲ ਦੇ ਸਾਹਿਬਜ਼ਾਦਾ ਅਜੀਤ ਸਿੰਘ ਦੀ ਕਮਾਂਡ 'ਚ 100 ਸਿੱਖਾਂ ਦਾ ਜਥਾ ਗਿਆ। ਉਹਨਾਂ ਨੇ ਬਜਰੌੜ 'ਚ ਜਾ ਕੇ ਉਹਨਾਂ ਨੂੰ ਰੰਗੜਾਂ ਨੂੰ ਸਜ਼ਾ ਯਾਫਤਾ ਕੀਤਾ, ਲੁੱਟ ਦਾ ਮਾਲ ਲਿਆਂਦਾ। ਔਰ ਜਿਹੜੇ ਅਜੇ ਕਿਉਂਕਿ ਨਾਰਮ ਸੈੱਟ ਹੋ ਰਹੇ ਸੀ, ਕੁਛ ਇਸ ਕਿਸਮ ਦਾ ਵੇਰਵਾ ਆਉਂਦਾ ਹੈ ਕਿ ਕੁਛ ਜਿਹੜੇ ਉਸ ਜਥੇ ਦਾ ਹਿੱਸਾ ਸੀ ਉਹ ਦੋ ਤੁਰਕ ਲੜਕੀਆਂ ਨੂੰ ਉਹਨਾਂ ਨੂੰ ਵੀ ਉਹ ਲੈ ਆਏ ਅਨੰਦਪੁਰ, ਇਹ ਕਹਿਣ ਲਈ ਕਿ ਜੀ ਜੋ ਹੁਣ ਤੁਰਕ ਸਾਡੇ ਨਾਲ ਕਰਦੇ ਨੇ ਇਹ ਅਸੀਂ ਇਹਨਾਂ ਨੂੰ ਇਹਨਾਂ ਦਾ ਜਵਾਬ ਦਿੱਤਾ।
ਜੀ
ਗੁਰੂ ਸਾਹਿਬ ਨੇ ਇਸ ਗੱਲ ਨੂੰ ਬਹੁਤ ਜਿਹੜਾ ਉਹਨਾਂ ਨੂੰ ਜਿਹੜਾ ਇਸ ਦੇ ਲਈ ਤਿਰਸਕਾਰਿਆ ਔਰ ਉਹਨਾਂ ਨੇ ਅੱਗੋਂ ਆਰਗੂ ਕੀਤਾ ਕਿ ਵੀ, ਔਰ ਉਹ ਸ਼ਬਦ ਨੇ ਜਿਹੜੇ ਕਿ ਮੈਂ ਦੁਹਰਾ ਨਹੀਂ ਸਕਦਾ ਇਸ ਫਾਰਮੈਟ, ਪਰ ਉਹਨਾਂ ਨੇ ਕਿਹਾ ਵੀ ਜਦੋਂ ਦੁਸ਼ਮਣ ਸਾਡੀਆਂ ਔਰਤਾਂ ਦੇ ਨਾਲ, ਸਾਡੀਆਂ ਬੱਚੀਆਂ ਦੇ ਨਾਲ ਇਹ ਬਦਸਲੂਕੀ ਕਰਦੇ ਨੇ ਤੇ ਸਾਨੂੰ ਕਿਉਂ ਰੋਕਿਆ ਜਾ ਰਿਹਾ? ਔਰ ਗੁਰੂ ਸਾਹਿਬ ਨੇ ਇਹ ਸ਼ਬਦ ਕਹੇ ਕਿ ਹਮ ਲੈ ਜਾਨੋ ਪੰਥ ਉਚੇਰੋ, ਕਿ ਜੇ ਤੁਸੀਂ ਵੀ ਉਸੇ ਖੂਹ 'ਚ ਡਿੱਗਣਾ ਹੈ ਜਿਹਦੇ 'ਚ ਤੁਰਕ ਡਿੱਗੇ ਹੋਏ ਨੇ ਤੇ ਫਿਰ ਖਾਲਸੇ ਦਾ ਕੋਈ ਫਾਇਦਾ ਨਹੀਂ ਹੈ।
ਜੀ
ਮੈਂ ਤਾਂ ਇਸ ਪੰਥ ਨੂੰ ਬਹੁਤ ਉੱਚਾ ਲੈ ਜਾਣਾ ਜਿਹੜਾ ਉੱਚੀਆਂ ਕਦਰਾਂ ਕੀਮਤਾਂ ਦਾ ਧਾਰਨੀ ਹੋਏ। ਹੁਣ ਇਹ ਕ੍ਰਾਈਟੇਰੀਆ ਸੀ ਜਦੋਂ ਕੁਰਹਿਤ ਹੀ ਇਹ ਬਣ ਗਈ ਕਿ ਤੁਰਕਣੀ ਦਾ ਸੰਗ ਨਹੀਂ ਕਰਨਾ, ਔਰ ਇਹ ਜ਼ਾਹਰ ਸੀ ਕਿ ਸਿੱਖਾਂ ਨੇ ਆਉਣ ਵਾਲੇ ਸਮੇਂ 'ਚ ਥਾਂ ਥਾਂ ਤੇ ਜਿੱਤਾਂ ਹਾਸਲ ਕਰਨੀਆਂ ਸੀ, ਟਫ ਜਿਹੜੀਆਂ ਨੇ ਬੈਟਲਸ ਉਹ ਲੜੀਆਂ ਔਰ ਹੋਇਆ ਵੀ ਘੱਲੂਘਾਰਿਆਂ ਚੋਂ ਵੀ ਲੰਘੇ। ਪਰ ਇਹ ਕ੍ਰਾਈਟੇਰੀਆ ਜਿਹੜਾ ਕਿ ਇਹ ਕੋਈ ਤੁਰਕਾਂ ਜਾਂ ਮੁਸਲਮਾਨ ਧਰਮ ਦੇ ਨਾਲ ਕੋਈ ਹੀਨਤਾ ਨਹੀਂ ਸੀ, ਰਾਦਰ ਐਕਸਟਰਾ ਮਾਈਲ ਜਾ ਕੇ ਦੁਸ਼ਮਣ ਦੀਆਂ ਔਰਤਾਂ ਨੂੰ ਵੀ ਪ੍ਰੋਟੈਕਸ਼ਨ ਦਿੱਤੀ ਸੀ ਤਾਂ ਕਿ ਕਦੇ ਵੀ ਉਹ ਜਿਹੜੀਆਂ ਨੇ ਬੇਪਤ ਨਾ ਹੋਣ, ਉਹਨਾਂ ਦੇ ਆਨਰ ਨੂੰ ਕੋਈ ਜਿਹੜਾ ਡਿਸਆਨਰ ਨਾ ਕਰੇ। ਔਰ ਫਿਰ ਸਾਰੀ 18ਵੀਂ ਸਦੀ ਇਸ ਗੱਲ ਦੀ ਗਵਾਹ ਹੈ। ਔਰ ਜਦੋਂ ਕਾਜ਼ੀ ਨੂਰ ਮੁਹੰਮਦ ਵਰਗੇ, ਨੂਰਦੀਨ ਵਰਗੇ ਜਿਹੜੇ ਹਿਸਟੋਰੀਅਨ ਅਬਦਾਲੀ ਦੇ ਨਾਲ ਆਂਦੇ, ਜਦੋਂ ਲਿਖਦੇ ਨੇ ਵੀ ਜਿਹੜਾ ਕਿਰਦਾਰ ਕਰੈਕਟਰ ਹੈ ਸਿੱਖਾਂ ਦਾ, ਕਿ ਜੇ ਦੁਸ਼ਮਣ ਦੀਆਂ ਔਰਤਾਂ ਵੀ ਇਹਨਾਂ ਦੇ ਕਬਜ਼ੇ 'ਚ ਆ ਜਾਂਦੀਆਂ ਨੇ, ਘੇਰੇ 'ਚ ਆ ਜਾਂਦੀਆਂ, ਇਹ ਬੜੇ ਸਤਿਕਾਰ ਦੇ ਨਾਲ ਉਹਨਾਂ ਨੂੰ ਭੈਣਾਂ ਬਣਾ ਸਮਝ ਕੇ ਗਿਫਟਸ ਦੇ ਕੇ ਸੇਫਲੀ ਜਿਹੜਾ ਉਹ ਦੁਸ਼ਮਣ ਦੇ ਖੈਮੇ ਦੇ ਵਿੱਚ ਪਹੁੰਚਾਉਂਦੇ ਨੇ, ਵੀ ਇਸ ਕਿਰਦਾਰ ਦੇ ਲੋਕ ਦੁਨੀਆ 'ਚ ਹੋਰ ਕਿਤੇ ਨਹੀਂ ਦੇਖੇ।
ਜੀ।
ਸੋ ਮੈਂ ਸਮਝਦਾ ਵੀ ਇਹ ਸਾਡਾ ਉਹ ਪ੍ਰਾਈਡ ਹੈ ਹਿਸਟਰੀ ਦਾ, ਸਾਡੇ ਉਸ ਕਰੈਕਟਰ ਦਾ ਜਿਹਨੂੰ ਦੁਸ਼ਮਣ ਨੇ ਵੀ ਟ੍ਰਿਬਿਊਟ ਦਿੱਤੀ ਹੈ। ਔਰ ਮੈਂ ਸਮਝਦਾ ਵੀ ਇਹ ਖਬਰ ਜਿਹਨੇ ਲਗਭਗ ਹੁਣ 80-90 ਸਾਲ ਬਾਅਦ ਹਿਸਟਰੀ ਨੂੰ ਠੀਕ ਸੈੱਟ ਕੀਤਾ ਕਿ japan ਨੇ ਜਿੱਥੇ ਜਿੱਥੇ ਵੀ japan ਦੀਆਂ ਫੌਜਾਂ ਦੂਸਰੇ ਸੰਸਾਰ ਜੰਗ ਵੇਲੇ ਵਧੀਆਂ, ਉਹਨਾਂ ਨੇ korea ਨੂੰ ਲਿਆ।
ਜੀ,
ਉਸ ਤੋਂ ਪਹਿਲਾਂ ਅਸੀਂ ਦੇਖਦੇ ਹਾਂ ਨੈਨਕਿੰਗ ਸ਼ਹਿਰ ਦਾ ਅਕਸਰ ਮੈਂ ਜ਼ਿਕਰ ਕਰਦਾ ਵੀ 30s ਦੇ ਵਿੱਚ ਜਦੋਂ ਜਾਪਾਨੀ ਫੌਜਾਂ ਨੇ ਨੈਨਕਿੰਗ, ਜਿਹੜੀ ਉਦੋਂ ਚੀਨ ਦੀ ਰਾਜਧਾਨੀ ਸੀ, ਅੱਜ ਬੀਜਿੰਗ ਹੈ, ਉਸ ਦੇ ਉੱਤੇ ਕਬਜ਼ਾ ਕੀਤਾ ਤੇ ਫਿਰ ਇੱਕ ਅੰਦਾਜ਼ੇ ਮੁਤਾਬਕ 1 ਲੱਖ ਤੋਂ ਜ਼ਿਆਦਾ, ਕਿਉਂਕਿ ਕੋਈ ਮਾਰਨ ਵਾਲਿਆਂ ਨੂੰ ਵੀ ਕਾਊਂਟ ਨਹੀਂ ਕਰਦਾ ਹੈ ਜਾਂ ਕਿੰਨੀਆਂ ਔਰਤਾਂ ਡਿਸਆਨਰ ਹੋਈਆਂ, ਪਰ 2 ਲੱਖ ਤੋਂ ਜ਼ਿਆਦਾ ਕਤਲ ਔਰ 1 ਲੱਖ ਤੋਂ ਜ਼ਿਆਦਾ ਔਰਤਾਂ ਦੀ ਪੱਤ ਜਿਹੜੀ ਹੈ ਉਹ ਰੋਲੀ ਗਈ। ਔਰ ਇਸ ਕਿਸਮ ਦਾ ਜਾਪਾਨੀ ਜ਼ੁਲਮ ਸੀ ਕਿ ਇਹ ਔਰਤ ਦੇ ਨਾਲ ਜ਼ਬਰ ਜ਼ਨਾ ਕਰਨ ਤੋਂ ਬਾਅਦ ਉਹਨੂੰ ਮਾਰ ਦਿੰਦੇ ਸੀ।
ਜੀ।
ਔਰ ਇਸ ਕਿਸਮ ਦਾ ਵਰਤਾਰਾ ਨੈਨਕਿੰਗ 'ਚ ਹੋਇਆ। ਔਰ korea ਜਿਹੜਾ ਕਿ ਅੱਜ ਨਾਰਥ ਔਰ ਸਾਊਥ ਦੋ ਹਿੱਸਿਆਂ 'ਚ ਵੰਡਿਆ ਹੋਇਆ, ਲੇਕਿਨ korea ਦੇ ਉੱਤੇ ਜਦੋਂ ਇਹਨਾਂ ਨੇ ਧਾਵਾ ਬੋਲਿਆ, ਇਹੀ ਨਹੀਂ ਵੀ ਉਹਨਾਂ ਨੇ ਇਸ ਕਿਸਮ ਦਾ ਕਬਜ਼ਾ ਕਰਨ ਵੇਲੇ ਕੀਤਾ, ਉਸ ਤੋਂ ਬਾਅਦ ਇੱਕ ਅੰਦਾਜ਼ੇ ਮੁਤਾਬਕ ਜਿੱਥੇ ਜਿੱਥੇ ਵੀ ਫਿਰ ਜਾਪਾਨੀ ਬੈਠ ਗਏ, ਉਹਨਾਂ ਦੀਆਂ ਫੌਜਾਂ ਦੀਆਂ ਬੈਰਕਾਂ ਦੇ ਵਿੱਚ ਉਹ ਸਟੇਸ਼ਨਡ ਸੀ, ਫਿਰ ਉਹਨਾਂ ਨੇ 12-13 ਸਾਲ ਦੀ ਉਮਰ ਤੱਕ ਤੋਂ ਅਬਵ ਯੰਗ ਬੱਚੀਆਂ ਜਿਹੜੀਆਂ ਨੇ ਚਾਰ ਚਫੇਰਿਓਂ ਉਹ ਬੈਰਕਾਂ ਦੇ ਵਿੱਚ ਰੱਖ ਕੇ ਉਹਨਾਂ ਦੇ ਜਾਪਾਨੀ ਸੋਲਜਰਸ ਨੇ ਆਪਣੀ ਹਵਸ ਨੂੰ ਜਿਹੜਾ ਉਹ ਪੂਰਾ ਕੀਤਾ। ਔਰ ਉਹਨਾਂ ਦੇ ਲਈ ਉਹਨਾਂ ਨੇ ਸ਼ਬਦ ਰੱਖਿਆ ਸੀ comfort ਗਰਲਸ, ਕਿ ਜੀ ਇਹ comfort ਦੇਣ ਵਾਲੀਆਂ ਜਾਂ ਇਹਨਾਂ ਦੇ ਲਈ ਯੌਨ ਦਾਸੀਆਂ ਸ਼ਬਦ ਜਿਹੜਾ ਹੈ ਪੰਜਾਬੀ ਦੇ ਵਿੱਚ ਹੁਣ ਇਸਤੇਮਾਲ ਹੁੰਦਾ ਹੈ।
ਜੀ,
ਔਰ ਇੱਕ ਅੰਦਾਜ਼ੇ ਮੁਤਾਬਕ ਇਸ ਜਿਹੜਾ ਕਿ ਜਾਪਾਨੀ ਫੌਜ ਦੀ ਇਸ ਨੀਤੀ ਦਾ ਸ਼ਿਕਾਰ ਹੋਈਆਂ ਬੱਚੀਆਂ, ਉਹਨਾਂ ਦੇ ਵਿੱਚ ਭਾਵੇਂ ਮੈਜੋਰਿਟੀ ਕੋਰੀਅਨ ਔਰਤਾਂ ਦੀ ਸੀ, ਪਰ ਉਹਦੇ ਵਿੱਚ ਚਾਈਨੀਜ਼, ਤਾਈਵਾਨੀਜ਼, ਤਾਈਵਾਨ ਦੀ ਔਰ ਇੰਡੋਨੇਸ਼ੀਆ ਔਰ ਫਿਲੀਪੀਨਸ ਇਹ ਨੇ। ਔਰ 2 ਲੱਖ ਤੋਂ ਜ਼ਿਆਦਾ ਬੱਚੀਆਂ ਜਿਹੜੀਆਂ ਨੇ 12-13 ਸਾਲ ਦੀ ਉਮਰ ਤੋਂ ਅਬਵ, ਉਹ ਐਜ਼ comfort ਗਰਲਸ ਜਾਪਾਨੀ ਫੌਜਾਂ ਨੇ ਬੈਰਕਾਂ ਦੇ ਵਿੱਚ ਉਹਨਾਂ ਨੂੰ ਬੇਪਤ ਕੀਤਾ। ਔਰ ਲਗਾਤਾਰ ਕਈ ਸਾਲ, ਕਿਉਂਕਿ ਜੇ 1939 ਚ ਜੰਗ ਸ਼ੁਰੂ ਹੋਈ ਹੈ, 1945 ਚ। ਹੁਣ ਇਹ ਇੱਕ ਐਸਾ ਇਸ਼ੂ ਸੀ, ਬੇਸ਼ੱਕ ਸੰਸਾਰ ਜੰਗ ਤੋਂ ਬਾਅਦ ਜਿਹੜਾ ਉਹ korea ਉਸ ਨੂੰ ਦੋ ਹਿੱਸਿਆਂ 'ਚ ਵੰਡ ਕੇ ਸਾਊਥ korea ਅਮਰੀਕਾ ਦੇ ਪ੍ਰਭਾਵ ਥੱਲੇ ਚਲਾ ਗਿਆ, ਨਾਰਥ korea ਚੀਨ ਦੇ ਪ੍ਰਭਾਵ ਥੱਲੇ ਚਲਾ ਗਿਆ।
ਜੀ।
ਲੇਕਿਨ ਇਹ ਗੱਲ ਈਵਨ ਬੇਸ਼ੱਕ japan ਵੀ, japan ਦੀਆਂ ਬਹੁਤੀਆਂ ਆਰਥਿਕ ਨੀਤੀਆਂ ਅਮਰੀਕਾ ਨੇ ਬਣਾਈਆਂ, ਪਰ ਸਾਊਥ korea ਔਰ japan ਦੀ ਕਦੇ ਵੀ ਉਹ ਰਿਲੇਸ਼ਨਸ਼ਿਪ 'ਚ ਵਾਰਮਥ ਨਹੀਂ ਆਈ, ਕਿਉਂਕਿ ਇਹ ਇਸ਼ੂ ਰਿਹਾ ਕਿ ਜੋ ਕੁਝ ਤੁਸੀਂ ਕੀਤਾ। ਔਰ japan 'ਚ ਪਹਿਲਾਂ ਤਾਂ ਜਿਵੇਂ indian ਹਾਕਮਾਂ ਨੇ ਜਿਸ ਕਿਸਮ ਦਾ ਵਰਤਾਰਾ ਸਿੱਖਾਂ ਦੇ ਨਾਲ ਕਰਕੇ ਨਸਲਕੁਸ਼ੀ ਕੀਤੀ ਹੈ ਸਿੱਖਾਂ ਦੀ, ਔਰ ਜੋ ਕੁਝ ਨਵੰਬਰ 84 ਚ ਕੀਤਾ ਹੈ ਪਲੈਨਡ ਤਰੀਕੇ ਨਾਲ, ਪਹਿਲਾ ਰਿਐਕਸ਼ਨ ਕਿਸੇ ਵੀ ਜ਼ਾਬਰ ਦਾ ਹੁੰਦਾ ਹੈ ਡਿਨਾਇਲ, ਕਿ ਜੀ ਨਹੀਂ, ਇਹ ਤਾਂ ਐਵੇਂ ਕਹਾਣੀਆਂ ਬਣਾ ਦਿੱਤੀਆਂ।
ਜੀ।
ਜਿਵੇਂ ਇਹੋ ਜਿਹੇ ਡਿਨਾਇਲ ਵਾਲੇ ਵੀ ਨੇ, ਜਰਮਨ ਨਾਜ਼ੀਆਂ ਦੇ ਕੁਝ ਪੈਰੋਕਾਰ ਰਹੇ ਜਿਨ੍ਹਾਂ ਨੇ ਕਿਹਾ ਕਿ ਜੀ ਅਸੀਂ ਜਿਹੜਾ ਕਦੇ ਯਹੂਦੀਆਂ ਦੀ ਹੋਈ ਨਹੀਂ ਨਸਲਕੁਸ਼ੀ, ਇਹਨੂੰ ਡਿਨਾਇਲ ਵਾਲੇ ਵੀ ਨੇ ਇਸ ਕਿਸਮ ਦੇ। ਹੁਣ ਔਰ ਇਹ ਗੱਲ ਮੈਂ ਸਮਝਦਾ ਵੀ ਅਲਟੀਮੇਟਲੀ ਜਦੋਂ ਤੁਸੀਂ ਹਿਸਟਰੀ ਦੀ ਸੱਚਾਈ ਨੂੰ ਕਿੰਨੀ ਕੁ ਦੇਰ ਕੋਈ ਮੁਨਕਰ ਹੋ ਸਕਦਾ ਹੈ, ਉਸ ਦੇ ਲਈ ਪਹਿਲੀ ਗੱਲ ਤੁਸੀਂ ਐਡਮਿਟ ਕਰਦੇ ਹੋ ਹੋਇਆ, ਦੂਸਰਾ ਤੁਸੀਂ ਮੁਆਫੀ ਮੰਗਦੇ ਹੋ। ਜਿਵੇਂ ਇਜ਼ਰਾਈਲ ਨੇ ਫਾਈਨਲੀ ਨਾ ਸਿਰਫ ਜਰਮਨ ਨੂੰ ਮਨਾਇਆ, ਕਿੰਨੇ ਬਿਲੀਅਨ ਡਾਲਰ ਕੰਪਨਸੇਸ਼ਨ ਅੱਜ ਤੱਕ ਵੀ ਦੇ ਰਹੇ ਨੇ। ਔਰ ਇਹ ਹਿਸਟਰੀ ਦਾ ਚੈਪਟਰ ਜੋ ਜਾਪਾਨੀ ਫੌਜੀਆਂ ਨੇ ਉਹਨਾਂ ਦੇ ਆਲਾ ਨੀਤੀ ਦੇ ਘਾੜਿਆਂ ਦੇ ਤਹਿਤ ਕੀਤਾ, ਉਸ ਦਾ ਕੱਲ ਇੱਕ ਹਿੱਸਾ ਜਿਹੜਾ ਹੈ ਉਹ ਜਿਸ ਨੂੰ ਦੋਨੋਂ ਧਿਰਾਂ ਨੇ, ਸਾਊਥ korea ਔਰ japan ਨੇ ਕਿਹਾ ਕਿ ਜੀ ਵੀ ਇਹ ਹੁਣ finally we have put a lid on this. ਔਰ ਇਹ ਸਮਝੌਤੇ ਦੇ ਤਹਿਤ japan ਨੇ ਸਾਊਥ korea ਦੇ ਲੋਕਾਂ ਤੋਂ, ਉਹਨਾਂ ਔਰਤਾਂ ਤੋਂ ਮਰ ਗਈਆਂ ਨੇ ਬਹੁਤ ਸਾਰੀਆਂ, ਇਸ ਵੇਲੇ ਸਿਰਫ 46 ਔਰਤਾਂ ਜਿਹੜੀਆਂ ਕਿ 90 ਸਾਲ ਦੀ ਉਮਰ ਨੂੰ ਪਹੁੰਚ ਚੁੱਕੀਆਂ ਉਹ ਜਿਉਂਦੀਆਂ ਨੇ, ਜਿਨ੍ਹਾਂ ਨੂੰ ਐਜ਼ ਏ comfort ਗਰਲਸ ਰੱਖਿਆ ਗਿਆ ਸੀ।
ਜੀ।
9 ਔਰਤਾਂ ਤਾਂ ਸਿਰਫ ਇਸ ਸਾਲ ਦੇ ਵਿੱਚ ਹੀ ਮਰੀਆਂ ਨੇ, ਕਿਉਂਕਿ ਹੁਣ ਜਿਹੜੀ ਕੋਈ 12-13 ਸਾਲ ਦੀ ਉਮਰ ਦੀ ਵੀ ਬੱਚੀ ਸੀ, ਇਸ ਵੇਲੇ ਉਹ 90 ਸਾਲ ਤੱਕ ਪਹੁੰਚ ਚੁੱਕੀ ਹੈ। ਕਿੰਨੇ ਕੁ ਦੀ ਇੰਨੀ ਕੁ ਉਮਰ ਹੁੰਦੀ ਹੈ। ਸੋ japan ਨੇ ਫਾਈਨਲੀ ਉਹਨਾਂ ਦੇ ਪਹਿਲਾਂ ਫੋਰਨ ਮਿਨਿਸਟਰ ਨੇ, ਫਿਰ ਪ੍ਰਾਈਮ ਮਿਨਿਸਟਰ ਨੇ ਇਸ ਦੇ ਲਈ ਮੁਆਫੀ ਮੰਗੀ ਹੈ। ਔਰ ਦੂਸਰਾ ਪਾਰਟ ਜਿਹੜਾ ਉਹਨਾਂ ਨੇ 8.3 ਮਿਲੀਅਨ ਡਾਲਰ, ਜਿਹੜਾ ਕਿ 1 ਬਿਲੀਅਨ ਯੈਨ ਬਣਦਾ, ਇਹ ਐਜ਼ ਏ ਕੰਪਨਸੇਸ਼ਨ ਜਿਹੜੀਆਂ ਬੀਬੀਆਂ ਅਜੇ ਨੇ 88-90 ਸਾਲ ਦੀ ਉਮਰ ਦੀਆਂ ਦਿੱਤਾ ਗਵਰਨਮੈਂਟ ਨੂੰ ਹੈ, ਇੱਕ ਵੱਡਾ ਹਿੱਸਾ ਉਹਨਾਂ ਨੂੰ ਜਾਏਗਾ। ਔਰ ਇਹ ਮਾਫੀ ਮੰਗਾਉਣ ਤੱਕ ਵੀ ਗੱਲ ਸੌਖੀ ਨਹੀਂ ਸੀ, ਇੱਕ ਪੂਰੀ ਲਹਿਰ ਚੱਲੀ ਐਕਟਿਵਿਸਟ ਦੀ। ਔਰ ਦਰਸ਼ਕ ਇੱਕ ਸਟੈਚੂ ਦੇਖ ਰਹੇ ਨੇ ਜਿਹੜੀ ਕਿ ਸਿਓਲ ਦੇ ਵਿੱਚ ਜਿਹੜੀ japan ਦੀ ਐਮਬੈਸੀ ਹੈ ਉਹਦੇ ਬਾਹਰ ਜਿਹੜਾ 2011 ਦੇ ਵਿੱਚ ਖੜਾ ਕੀਤਾ ਐਕਟਿਵਿਸਟ ਨੇ, ਔਰ ਔਰਤਾਂ ਵੱਡੀ ਗਿਣਤੀ ਦੇ ਵਿੱਚ ਇਸ ਮੁਹਿੰਮ ਦਾ ਹਿੱਸਾ ਸੀ, ਜਿਹਦੇ 'ਚ ਮੰਗ ਸੀ ਕਿ japan ਇਸ ਦੇ ਲਈ ਮੁਆਫੀ ਮੰਗੇ।
ਜੀ।
ਔਰ ਇਹਨਾਂ ਔਰਤਾਂ ਨੇ ਵੀ ਕਿਹਾ ਕਿ ਅਸੀਂ ਸਾਡਾ ਜੋ ਆਨਰ ਸੀ, ਇੱਜ਼ਤ ਸੀ, ਅਸੀਂ ਜੋ ਫਿਜ਼ੀਕਲ ਔਰ ਸਾਈਕੋਲੋਜੀਕਲ, ਮਾਨਸਿਕ ਔਰ ਸਰੀਰਕ ਅਸੀਂ ਜੋ ਜ਼ੁਲਮ ਸਹੇ ਨੇ, ਉਹ ਤਾਂ ਸਾਡੇ ਉਹਨਾਂ ਦਿਨਾਂ ਨੂੰ ਔਰ ਸਾਡੇ ਆਨਰ ਨੂੰ ਕੌਣ ਵਾਪਸ ਕਰ ਸਕਦਾ, ਪਰ ਘੱਟੋ ਘੱਟ ਇੱਕ ਰਜੀਮ ਜਿਹੜਾ ਇਸ ਕਿਸਮ ਦਾ ਉਹ ਆਪਣੇ ਆਪ ਨੂੰ ਮੁਆਫੀ ਦੇ ਵਿੱਚ ਜੇ ਲਿਆਂਦਾ ਤੇ ਘੱਟੋ ਘੱਟ ਇੱਕ ਨੇਸ਼ਨ ਨੂੰ ਸ਼ੇਮ ਤਾਂ ਹੋਏਗੀ, ਉਹਨਾਂ ਦੇ ਬੱਚੇ ਪੜ੍ਹਨਗੇ ਕਿ ਭਾਈ ਕਿਵੇਂ ਜ਼ੁਲਮ ਸਾਡੇ ਤੇ ਹੋਏ ਸੀ, ਤੇ ਕਰਨ ਵਾਲੇ ਵੀ ਪੜ੍ਹਨਗੇ, ਜਿਵੇਂ ਜਰਮਨੀ ਦੇ ਜਿਹੜੇ ਲੋਕ ਨੇ ਨਾਜ਼ੀ ਔਰ ਉਹ ਸਾਰੇ ਉਸ ਨੂੰ ਉਸ ਲੈਗੇਸੀ ਤੋਂ ਅੱਜ ਦੀ ਜਨਰੇਸ਼ਨ ਕੋ ਉਹਦੇ ਨਾਲ ਸੰਬੰਧ ਨਹੀਂ ਜੋੜਨਾ ਚਾਹੁੰਦੀ।
ਜੀ।
ਸੋ ਇਹ ਸਾਰਾ ਪਾਰਟ ਜਿਹੜਾ ਅਸੀਂ ਸਮਝਦੇ ਹਾਂ ਕਿ ਵੀ ਇਸ deal ਦਾ ਇਹ ਹਿੱਸਾ ਹੈ ਕਿ ਇਹ ਜਿਹੜੀ ਮੂਰਤੀ ਸਿਓਲ ਦੇ ਵਿੱਚ ਉਸ ਬੱਚੀ ਦੀ ਇੱਕ ਸਟੈਚੂ ਰੂਪ ਦੇ ਵਿੱਚ ਬਣਾਈ ਹੈ, ਇਹਨੂੰ ਵੀ ਉਹ ਰਿਮੂਵ ਕਰ ਦੇਣਗੇ, ਕਿਉਂਕਿ ਜਾਪਾਨੀਆਂ ਨੂੰ ਇਹ ਲੱਗਦਾ ਹੈ ਕਿ ਵੀ ਇਹ ਸਾਡੀ ਪਰਮਾਨੈਂਟ ਜਿਹੜੀ ਹੈ ਹਿਊਮਿਲੇਸ਼ਨ ਹੈ ਔਰ ਸਾਡੇ ਸਾਹਮਣੇ ਇਹ ਲਗਾਤਾਰਤਾ ਦੇ ਨਾਲ ਸਾਨੂੰ ਇਹ ਹੁੰਦਾ। ਔਰ ਜਿਉਂ ਹੀ ਇਹ deal ਸਾਹਮਣੇ ਆਈ ਹੈ, ਤਾਈਵਾਨ ਦੀ ਸਰਕਾਰ ਨੇ ਵੀ ਮੰਗ ਕੀਤੀ ਹੈ ਕਿ japan ਜਿਹੜਾ ਹੈ ਸਾਥੋਂ ਵੀ ਮੁਆਫੀ ਮੰਗੇ ਔਰ ਇਸ ਸਾਰੇ ਨੂੰ।
ਜੀ।
ਔਰ ਮੇਰਾ ਖਿਆਲ ਹੈ ਕਿ ਵੀ ਹਿਸਟਰੀ ਨੂੰ ਜਿਹੜਾ ਘੱਟੋ ਘੱਟ ਜੋ ਬੀਤਿਆ ਉਹਨੂੰ ਤੁਸੀਂ ਵਾਪਸ ਤਾਂ ਨਹੀਂ ਲਿਆ ਸਕਦੇ, ਪਰ ਤੁਸੀਂ ਘੱਟੋ ਘੱਟ ਫਿਊਚਰ ਦੇ ਵਿੱਚ ਉਸ ਬਿਟਰਨੈਸ ਨੂੰ ਘਟਾਉਂਦੇ ਹੋ।
ਜੀ।
ਸੋ ਅਸੀਂ ਸਮਝਦੇ ਹਾਂ ਕਿ ਇਹ ਜਿਹੜਾ ਬੇਸ਼ੱਕ ਅੱਜ korea ਇੱਕ ਆਜ਼ਾਦਾਨਾ ਮੁਲਕ ਹੈ ਔਰ ਸਾਊਥ korea ਇੱਕ ਚੰਗੀ ਡਿਵੈਲਪਿੰਗ ਇਕਨੋਮੀ ਹੈ, ਇਵੇਂ ਹੀ ਤਾਈਵਾਨ ਵੀ ਹੈ, ਪਰ ਉਹਨਾਂ ਨੇ ਆਪਣੇ ਬੀਤੇ ਨੂੰ ਕਦੇ ਭੁੱਲਿਆ ਨਹੀਂ। ਜੋ ਕੁਛ ਉਹਨਾਂ ਦੇ ਨਾਲ 75-80 ਸਾਲ ਪਹਿਲਾਂ ਵਾਪਰਿਆ, ਉਹਨਾਂ ਨੇ ਉਸ ਦੀ ਕਰੈਕਸ਼ਨ ਕਰਾਈ ਹੈ ਔਰ ਉਹਨੂੰ at least for the sake of the history, for the sake of the progeny ਉਹਨੂੰ ਕਰੈਕਟ ਕੀਤਾ। ਪਰ ਅਸੀਂ ਆਪਣੇ ਉਹਨਾਂ sikh ਵੀਰਾਂ ਭੈਣਾਂ ਦਾ ਨੂੰ ਕੀ ਕਹੀਏ ਜਿਨ੍ਹਾਂ ਨੂੰ 3 ਦਹਾਕਿਆਂ 'ਚ ਹੀ ਲੱਗਣ ਲੱਗ ਗਿਆ ਕਿ ਸੰਘਰਸ਼ ਬਹੁਤ ਲੰਮਾ ਹੋ ਗਿਆ ਹੈ, ਜਿਨ੍ਹਾਂ ਨੂੰ ਜੂਨ 84 ਦੇ ਭਾਰਤੀ ਫੌਜ ਦੇ ਜ਼ੁਲਮ, ਟੈਂਕਾਂ ਤੋਪਾਂ ਦੇ ਨਾਲ ਮਾਰੇ ਗਏ ਔਰ ਕਿਵੇਂ ਹਰਮੰਦਰ ਸਾਹਿਬ ਦੀਆਂ ਪਰਕਰਮਾਂ ਦੇ ਵਿੱਚ sikh ਬੀਬੀਆਂ ਦੀ ਹੋਈ ਬੇਪਤੀ, ਹਜ਼ਾਰਾਂ ਦਾ ਮਾਰਿਆ ਜਾਣਾ, ਨਵੰਬਰ 84 'ਚ ਕਿਵੇਂ ਹਜ਼ਾਰਾਂ sikh ਔਰਤਾਂ ਨਾਲ ਗੈਂਗ ਰੇਪ ਔਰ ਕਿਵੇਂ ਹਜ਼ਾਰਾਂ ਨੂੰ ਜਿਉਂਦਿਆਂ ਸਾੜ ਦੇਣਾ ਔਰ ਪੂਰੀ ਇੱਕ ਸਾਡੀ ਨਸਲ ਮੁਕਾ ਦੇਣੀ ਜਿਹੜੀ ਹੈ, ਉਹਨਾਂ ਨੂੰ ਅਣਪਛਾਤੀਆਂ ਲਾਸ਼ਾਂ ਬਣਾ ਦੇਣਾ। ਸੋ ਇੰਨਾ ਵੱਡਾ ਜਿਹੜਾ ਕਿ ਅਜੇ ਸਾਡੀਆਂ ਅੱਖਾਂ ਸਾਹਮਣੇ ਵਾਪਰਿਆ, ਇਹ ਤਾਂ 90 ਸਾਲ ਦੀਆਂ ਹੋ ਕੇ ਵੀ ਇਹਨਾਂ ਦੀ ਸੁਸਾਇਟੀ ਨੇ ਕਿਹਾ ਵੀ ਨਹੀਂ, ਅਸੀਂ ਦੁਸ਼ਮਣ ਨੂੰ ਆਫ ਦਾ ਹੁੱਕ ਨਹੀਂ ਹੋਣ ਦੇਣਾ, ਜੋ ਕੁਝ ਉਹਨਾਂ ਨੇ ਕੀਤਾ।
ਜੀ।
ਸੋ ਅਸੀਂ ਸਮਝਦੇ ਹਾਂ ਵੀ ਇੱਕ ਪਾਸੇ ਤਾਂ ਡਿਨਾਈਲ ਵਾਲਾ ਪਾਰਟ ਤਾਂ ਜਾਰੀ ਹੈ, ਉਹਨਾਂ ਨੇ ਤਾਂ ਜਿਹੜੇ ਕਾਤਲ ਨੇ ਜਾਂ ਜਿਨ੍ਹਾਂ ਨੇ ਨਸਲਕੁਸ਼ੀ ਕੀਤੀ ਹੈ ਉਹ ਤਾਂ ਇਹ ਸਾਰੇ ਨੂੰ ਅੱਤਵਾਦ ਦੇ ਖਾਤੇ 'ਚ ਪਾ ਕੇ ਉਹਨਾਂ ਨੇ ਤਾਂ ਚਾਹਿਆ ਹੀ ਹੈ ਕਿ ਵੀ ਅਸੀਂ ਇਹ ਸਾਰੇ ਦੀ ਜਿਹੜੀ ਹੈ ਗੱਲ ਵੀ ਨਾ ਕਰੀਏ, ਬੀਤੇ ਕੋ ਭੂਲ ਜਾਓ। ਉਹਨਾਂ ਨੇ ਵੀ ਕਿਹਾ ਤੇ ਸਾਡੇ ਵੀ ਜਿਹੜੇ ਕੁਹਾੜੀ ਦਾ ਦਸਤਾ ਬਣੇ ਹੋਏ ਨੇ ਇਸ ਲਾਈਨ ਨੂੰ ਹੀ ਅੱਗੇ ਤੋਰ ਰਹੇ ਨੇ। ਪਰ ਘੱਟੋ ਘੱਟ ਇਹ ਇੱਕ ਲੇਟੈਸਟ ਇਸ ਕਿਸਮ ਦਾ ਵਾਕਿਆ ਹੈ ਸਾਡੇ ਉਹਨਾਂ ਜਿਹੜੇ ਭਗੌੜੇ ਕਿਸਮ ਦੇ ਵੀਰ ਭੈਣਾਂ ਨੇ ਜਿਨ੍ਹਾਂ ਨੂੰ ਲੱਗਦਾ ਹੈ ਕਿ ਜੀ ਜਸਟਿਸ ਲਈ ਹੁਣ ਕਿੰਨਾ ਕੁ ਹੈ ਜੀ, ਭੁੱਲੋ ਜੀ, ਅੱਗੇ ਤੁਰੋ ਜੀ, ਹੁਣ ਤਾਂ ਹੋ ਗਿਆ ਜੀ।
ਜੀ।
ਸੋ ਅਸੀਂ ਇਸ ਗੱਲ ਦੇ ਲਈ ਇਹਨਾਂ ਦੀ ਜਿੱਥੇ ਸਾਡਾ, ਔਰ ਮੈਂ ਸਮਝਦਾ ਹਾਂ ਵੀ ਜਿੱਥੇ 2 ਲੱਖ ਔਰਤਾਂ ਕਿਸ ਕਿਸਮ ਦੀ ਜ਼ਿੰਦਗੀ ਉਹਨਾਂ ਦੀ ਰਹੀ ਹੋਏਗੀ ਉਹ ਸਾਰੇ ਤੋਂ ਬਾਅਦ, ਔਰ ਉਹਦੇ ਚ ਉਸ ਤੋਂ ਪਹਿਲਾਂ ਕਿੰਨੀਆਂ ਮਾਰੀਆਂ ਗਈਆਂ, ਕਿਉਂਕਿ ਜਦੋਂ ਨੈਨਕਿੰਗ ਦੇ ਹਵਾਲੇ ਨਾਲ ਤੇ ਆਂਦਾ ਹੈ ਕਿ ਵੀ ਉਹ ਜ਼ਬਰ ਜ਼ਨਾ ਕਰਨ ਤੋਂ ਬਾਅਦ ਮਾਰ ਦਿੰਦੇ ਸਨ, ਪਰ ਇੱਥੇ ਵੀ ਬਹੁਤ ਸਾਰੀਆਂ ਜਿਹੜੀਆਂ ਨੇ ਛੋਟ ਛੋਟੀਆਂ ਬਾਲੜੀਆਂ ਉਹ ਮੌਤ ਦਾ ਸ਼ਿਕਾਰ ਹੋਈਆਂ ਹੋਣਗੀਆਂ। ਪਰ ਇਹ ਬੀਬੀਆਂ ਜਿਨ੍ਹਾਂ ਦੀ ਗਿਣਤੀ ਭਾਵੇਂ ਅੱਜ 46 ਹੈ, ਉਹ ਜਿਉਈਆਂ 90-90 ਸਾਲ ਤੱਕ ਪਹੁੰਚ ਕੇ ਵੀ ਉਹਨਾਂ ਨੇ ਭੁੱਲਿਆ ਨਹੀਂ ਕਿ ਇਹ ਉਹਨਾਂ ਨੇ ਕਿਹਾ ਇਹ ਸਾਡੇ ਹੀ ਆਨਰ ਦੀ ਗੱਲ ਨਹੀਂ, ਅਸੀਂ ਉਹਨਾਂ ਸਾਰੀਆਂ ਸਾਡੇ ਨਾਲ ਦੀਆਂ ਜਿਹੜੇ ਸਾਡੇ ਹਮ ਉਮਰ ਜਿਹੜੀਆਂ ਬੇਪਤ ਹੋਈਆਂ ਸਨ, ਅਸੀਂ ਉਹਨਾਂ ਦੀ ਖਾਤਰ ਵੀ, ਤਾਂ ਕਿ in the grave also they should find solace।
ਜੀ
ਇਹੋ ਜਿਹੇ ਉਹਨਾਂ ਦੇ ਕਮੈਂਟ ਨੇ। ਸੋ ਅਸੀਂ ਸਮਝਦੇ ਹਾਂ ਕਿ ਸਾਡਾ ਇਹ ਰਿਜ਼ੋਲਵ ਕਿ in the end of the day ਜਿਹੜਾ ਵੀ ਦੁਸ਼ਮਣ ਹੈ, ਜਿਹਨੇ ਵੀ ਜ਼ੁਲਮ ਕੀਤੇ ਨੇ, ਜ਼ਾਬਰ ਹੈ, ਉਹਨੂੰ ਜਵਾਬਦੇਹ ਬਣਾਉਣਾ ਔਰ ਅਲਟੀਮੇਟਲੀ ਆਪਣੇ ਆਨਰ ਨੂੰ, ਆਨਰ ਦੀ ਬਹਾਲੀ ਲਈ ਆਪਣੇ ਨਿਸ਼ਾਨੇ ਵੱਲ ਵਧਣ ਲਈ ਦ੍ਰਿੜਤਾ ਹੋਣੀ। ਮੈਂ ਤਾਂ ਇਹ ਸਾਰੇ ਚੋਂ ਬੇਸ਼ੱਕ ਇੱਕ ਬੜਾ ਪੇਨਫੁਲ ਸੀ ਪੜ੍ਹਨਾ ਵੀ, ਇਸ ਨੂੰ ਡਿਸਕਸ ਕਰਨਾ ਵੀ, ਪਰ in the end of the day ਸਬਕ ਇਹਦੇ ਚੋਂ ਇਹੀ ਹੈ ਕਿ ਅਸੀਂ ਆਪਣਾ ਰਿਜ਼ੋਲਵ ਨਾ ਛੱਡੀਏ ਕਿ ਅਸੀਂ ਜ਼ਾਲਮ ਨੂੰ ਜਵਾਬਦੇਹ ਬਣਾਉਣਾ, ਉਸ ਦੀਆਂ ਕਾਲੀਆਂ ਕਰਤੂਤਾਂ ਲਈ, ਉਹਨਾਂ ਦੇ ਟੈਰਰ ਲਈ, ਉਹਨਾਂ ਦੇ ਜ਼ੁਲਮਾਂ ਲਈ।
ਜੀ
ਔਰ ਇਹ ਸਾਡੀ ਜਿਹੜੀ will to fight ਹੈ ਫॉर ਜਸਟਿਸ, ਆਜ਼ਾਦੀ ਲਈ, ਇਹ ਬਿਲਕੁਲ ਕਮਜ਼ੋਰ ਨਹੀਂ ਹੋਣੀ ਚਾਹੀਦੀ।
ਜੀ ਬਿਲਕੁਲ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਇਸ ਨਾਲ ਲੈਂਦੇ ਹਾਂ ਬ੍ਰੇਕ। ਵਿਊਅਰਸ, ਵਿਚਾਰਾਂ ਦਾ ਸਿਲਸਿਲਾ ਇਸ ਤਰ੍ਹਾਂ ਚੱਲਦਾ ਰਹੇਗਾ। ਮਿਲਦੇ ਹਾਂ ਛੋਟੇ ਜਿਹੇ ਵਕਫੇ ਤੋਂ ਬਾਅਦ।